ਇੱਕ ਗੱਲ ਹੋਰ ਕਹੀ ਕਿ ਮੈਂ ਅਮਰ ਸਿੰਘ ਚਮਕੀਲਾ ਕਰਕੇ ਨਿਹੰਗ ਸਿੰਘ ਸਜਿਆ।
ਤਲਵਾਰ ਮੈਂ ਕਲਗੀ ਧਰ ਦੀਆਂ ਪਹਿਲਾਂ, ਮੈਂ ਤੀਰ ਸੱਚੀ ਸਰਕਾਰ ਦਾ ਹਾਂ। ਬਾਕੀ ਉਹਨਾਂ ਨੇ ਪਾਉਣੀਆਂ ਸੀ, ਅਮਰ ਸਿੰਘ ਚਮਕੀਲਾ ਨੇ ਨਿਹੰਗ ਸਿੰਘ ਸਜਣਾ ਸੀ, ਸਾਨੂੰ ਉਹਦੀ ਆਤਮਾ ਦੱਸਦੀ ਹੈ। ਇੱਥੇ ਆਸ਼ਕੀ ਕਰਨ ਨਹੀਂ ਆਇਆ ਮੈਂ, ਇੱਥੇ ਆਸ਼ਕੀ ਕਰਾਉਣ ਨਹੀਂ ਆਇਆ, ਮੈਂ ਸੁਨੇਹਾ ਲਾਉਣ ਆਇਆ ਵੀ ਜਿਹੜੀ ਉਹਦੀ ਆਤਮਾ ਅੱਜ ਵੀ ਕਹਿੰਦੀ ਹੈ ਨਾ, ਉਹ ਮੜੀ ਕਹਿੰਦੀ ਉਹਦੀ ਵੀ ਮੇਰੇ ਵਰਗੇ ਬਣ ਜਾਓ ਯਾਰ, ਐਦਾਂ ਦੇ ਬਣ ਕੇ ਜਾਓ ਜਿਹੜਾ ਤੁਹਾਨੂੰ ਰਹਿੰਦੀ ਦੁਨੀਆ ਤੱਕ, ਜਿਵੇਂ ਸਰਦਾਰ ਅਮਰ ਸਿੰਘ ਚਮਕੀਲਾ ਨੂੰ ਸਲੂਟ ਵੱਜਦੇ ਨੇ, ਉਹਨਾਂ ਦੇ ਮੇਲੇ ਲੱਗਦੇ ਨੇ। ਕਿਸੇ ਦਾ ਮੇਲਾ ਨਹੀਂ ਇੱਕਣਾ ਲੱਗਿਆ ਨਾ ਲੱਗਣਾ। ਕਿਹੜੀ ਜੋੜੀ ਇੱਕਣਾ ਸ਼ਹੀਦ ਹੋਈ ਹੈ? ਕਿਹੜੀ ਜੋੜੀ ਹੈ ਜਿਹਦੀ ਇੱਕ ਜਗ੍ਹਾ ਤੇ ਮੜੀ ਬਣੀ ਹੋਵੇ? ਜੇ ਬਣੀ ਆ ਤਾਂ ਸਰਦਾਰ ਅਮਰ ਸਿੰਘ ਚੀ ਚਮਕੀਲਾ ਜੀ ਤਾਂ ਬੀਬਾ ਅਮਰਜੋਤ ਜੀ। ਮੜੀਆਂ ਤੇ ਮੇਲੇ ਉਹਨਾਂ ਦੇ ਲੱਗਦੇ ਨੇ ਜਿਹੜੇ ਪਿਆਰ ਨਾਲ ਜਾਂਦੇ ਨੇ।
ਇੱਕ ਗੱਲ ਹੋਰ ਕਹੀ ਕਿ ਮੈਂ ਅਮਰ ਸਿੰਘ ਚਮਕੀਲਾ ਕਰਕੇ ਨਿਹੰਗ ਸਿੰਘ ਸਜਿਆ।
ਹਾਂਜੀ, ਦੇਖੋ, ਜਦੋਂ ਆਹ ਚੀਜ਼ਾਂ ਮੈਂ ਸੁਣੀਆਂ ਨੂੰ, ਤਲਵਾਰ ਮੈਂ ਕਲਗੀ ਧਰ ਦੀਆਂ ਪਹਿਲਾਂ, ਮੈਂ ਤੀਰ ਸੱਚੀ ਸਰਕਾਰ ਦਾ ਹਾਂ। ਬਾਕੀ ਇਹ ਚੀਜ਼ਾਂ ਸਾਡੇ ਪਏ ਨਾ, ਉਹਨਾਂ ਨੇ ਪਾਉਣੀਆਂ ਸੀ, ਅਮਰ ਸਿੰਘ ਚਮਕੀਲਾ ਨੇ ਨਿਹੰਗ ਸਿੰਘ ਸਜਣਾ ਸੀ, ਸਾਨੂੰ ਉਹਦੀ ਆਤਮਾ ਦੱਸਦੀ ਹੈ। ਮੈਂ ਇੱਥੇ ਆਸ਼ਕੀ ਕਰਨ ਨਹੀਂ ਆਇਆ, ਮੈਂ ਇੱਥੇ ਆਸ਼ਕੀ ਕਰਾਉਣ ਨਹੀਂ ਆਇਆ, ਮੈਂ ਸੁਨੇਹਾ ਲਾਉਣ ਆਇਆ ਵੀ ਜਿਹੜੀ ਉਹਦੀ ਆਤਮਾ ਅੱਜ ਵੀ ਕਹਿੰਦੀ ਹੈ ਨਾ, ਉਹ ਮੜੀ ਕਹਿੰਦੀ ਉਹਦੀ ਵੀ ਮੇਰੇ ਵਰਗੇ ਬਣ ਜਾਓ ਯਾਰ, ਸਿੰਘ ਸਾਜ ਜੋ, ਲੈ ਲਓ ਚੁੰਨੀਆਂ ਸਿਰਾਂ ਤੇ, ਅਸੀਂ ਕਰਨੀ ਲੜਾਈ ਹੁਣ ਚੱਲੀਆਂ। ਤਾਈਓ ਅੱਜ ਖਾਲਸੇ ਦੇ ਸਿਰ ਸੋਹੰਦੀਆਂ ਦਸਤਾਰਾਂ ਕੇਸਰੀ ਕਹਿੰਦੇ ਦੀ ਨਾ। ਪਰ ਦੁੱਖ ਐਸੀਆਂ ਰੂਹਾਂ ਦਾ, ਦੁੱਖ ਐਸੀਆਂ ਰੂਹਾਂ ਦਾ ਜਦੋਂ ਧਰਤੀ ਤੇ ਜਾਂਦੀ ਹੈ, ਪਰ ਧਰਤੀ ਤੇ ਜਾਣਾ ਸਭ ਨੇ ਆ। ਐਦਾਂ ਦੇ ਬਣ ਕੇ ਜਾਓ ਜਿਹੜਾ ਤੁਹਾਨੂੰ ਰਹਿੰਦੀ ਦੁਨੀਆ ਤੱਕ, ਜਿਵੇਂ ਸਰਦਾਰ ਅਮਰ ਸਿੰਘ ਚਮਕੀਲਾ ਨੂੰ ਸਲੂਟ ਵੱਜਦੇ ਨੇ, ਉਹਨਾਂ ਦੇ ਮੇਲੇ ਲੱਗਦੇ ਨੇ। ਕਿਸੇ ਦਾ ਮੇਲਾ ਨਹੀਂ ਇੱਕਣਾ ਲੱਗਿਆ ਨਾ ਲੱਗਣਾ। ਬੜਾ ਬਹੁਤ ਜਦੋਂ ਇਹਨਾਂ ਨੂੰ ਮੈਂ ਚੇਤੇ ਕਰਦਾ ਨਾ, ਸਰੀਰ ਖਤਮ ਹੋ ਜਾਂਦਾ, ਪ੍ਰਸ਼ਾਦਾ ਵੀ ਰਹਿ ਜਾਂਦਾ ਕਈ ਵਾਰੀ ਮੇਰੇ ਤੋਂ, ਪ੍ਰਸ਼ਾਦਾ ਨਹੀਂ ਛਕ ਹੁੰਦਾ। ਕਈ ਐਸੇ ਸਮੇਂ ਮੇਰੇ ਚੇਤੇ ਆ ਜਾਂਦੇ ਨੇ, ਮੈਂ ਭਾਈ ਸਾਹਿਬ ਨੂੰ ਚੇਤੇ ਕਰਕੇ ਬੈਰਾਗ ਵੀ ਛਿੜ ਜਾਂਦਾ ਮੇਰੀ ਅੱਖਾਂ 'ਚ। ਕਿਹੜੀ ਜੋੜੀ ਇੱਕਣਾ ਸ਼ਹੀਦ ਹੋਈ ਹੈ? ਕਿਹੜੀ ਜੋੜੀ ਹੈ ਜਿਹਦੀ ਇੱਕ ਜਗ੍ਹਾ ਤੇ ਮੜੀ ਬਣੀ ਹੋਵੇ? ਜੇ ਬਣੀ ਆ ਤਾਂ ਸਰਦਾਰ ਅਮਰ ਸਿੰਘ ਚੀ ਚਮਕੀਲਾ ਜੀ ਤਾਂ ਬੀਬਾ ਅਮਰਜੋਤ ਜੀ। ਪੜ੍ਹੀ ਲਿਖੀ ਸੂਝਵਾਨ, ਪਰ ਨਹੀਂ ਇਹੋ ਜਿਹੀ ਜੋੜੀ ਮਿਲਣੀ, ਨਹੀਂ ਇਹੋ ਜਿਹਾ ਦੁਨੀਆ ਤੇ ਗਾਇਕ ਆਉਣਾ। ਮੈਂ ਤਾਂ ਬਾਰ-ਬਾਰ ਇੱਕੋ ਗੱਲ ਕਹਿਣਾ ਵੀ ਸੱਚੇ ਪਾਤਸ਼ਾਹ, ਜਿੱਥੇ ਉਹ ਰੂਹ ਹੈ ਉਹਨੂੰ ਚੜ੍ਹਦੀ ਕਲਾ 'ਚ ਰੱਖੀ। ਪਰ ਪਰਿਵਾਰ ਅੱਜ ਦੇਖਦਾ ਵੀ ਅਸੀਂ ਤਾਂ ਕਹਿੰਦੇ ਸੀ ਵੀ ਇੱਥੇ ਕਿਹਨੇ ਆਉਣਾ, ਇੱਥੇ ਮੇਲੇ ਲੱਗਦੇ ਨੇ, ਮੜੀਆਂ ਤੇ ਮੇਲੇ ਉਹਨਾਂ ਦੇ ਲੱਗਦੇ ਨੇ ਜਿਹੜੇ ਪਿਆਰ ਨਾਲ ਜਾਂਦੇ ਨੇ।
ਇੱਕ ਗੱਲ ਹੋਰ ਕਹੀ ਕਿ ਮੈਂ ਅਮਰ ਸਿੰਘ ਚਮਕੀਲਾ ਕਰਕੇ ਨਿਹੰਗ ਸਿੰਘ ਸਜਿਆ।
ਤਲਵਾਰ ਮੈਂ ਕਲਗੀ ਧਰ ਦੀਆਂ ਪਹਿਲਾਂ, ਮੈਂ ਤੀਰ ਸੱਚੀ ਸਰਕਾਰ ਦਾ ਹਾਂ। ਬਾਕੀ ਉਹਨਾਂ ਨੇ ਪਾਉਣੀਆਂ ਸੀ, ਅਮਰ ਸਿੰਘ ਚਮਕੀਲਾ ਨੇ ਨਿਹੰਗ ਸਿੰਘ ਸਜਣਾ ਸੀ, ਸਾਨੂੰ ਉਹਦੀ ਆਤਮਾ ਦੱਸਦੀ ਹੈ। ਇੱਥੇ ਆਸ਼ਕੀ ਕਰਨ ਨਹੀਂ ਆਇਆ ਮੈਂ, ਇੱਥੇ ਆਸ਼ਕੀ ਕਰਾਉਣ ਨਹੀਂ ਆਇਆ, ਮੈਂ ਸੁਨੇਹਾ ਲਾਉਣ ਆਇਆ ਵੀ ਜਿਹੜੀ ਉਹਦੀ ਆਤਮਾ ਅੱਜ ਵੀ ਕਹਿੰਦੀ ਹੈ ਨਾ, ਉਹ ਮੜੀ ਕਹਿੰਦੀ ਉਹਦੀ ਵੀ ਮੇਰੇ ਵਰਗੇ ਬਣ ਜਾਓ ਯਾਰ, ਐਦਾਂ ਦੇ ਬਣ ਕੇ ਜਾਓ ਜਿਹੜਾ ਤੁਹਾਨੂੰ ਰਹਿੰਦੀ ਦੁਨੀਆ ਤੱਕ, ਜਿਵੇਂ ਸਰਦਾਰ ਅਮਰ ਸਿੰਘ ਚਮਕੀਲਾ ਨੂੰ ਸਲੂਟ ਵੱਜਦੇ ਨੇ, ਉਹਨਾਂ ਦੇ ਮੇਲੇ ਲੱਗਦੇ ਨੇ। ਕਿਸੇ ਦਾ ਮੇਲਾ ਨਹੀਂ ਇੱਕਣਾ ਲੱਗਿਆ ਨਾ ਲੱਗਣਾ। ਕਿਹੜੀ ਜੋੜੀ ਇੱਕਣਾ ਸ਼ਹੀਦ ਹੋਈ ਹੈ? ਕਿਹੜੀ ਜੋੜੀ ਹੈ ਜਿਹਦੀ ਇੱਕ ਜਗ੍ਹਾ ਤੇ ਮੜੀ ਬਣੀ ਹੋਵੇ? ਜੇ ਬਣੀ ਆ ਤਾਂ ਸਰਦਾਰ ਅਮਰ ਸਿੰਘ ਚੀਫ ਚਮਕੀਲਾ ਜੀ ਤਾਂ ਬੀਬਾ ਅਮਰਜੋਤ ਜੀ। ਮੜੀਆਂ ਤੇ ਮੇਲੇ ਉਹਨਾਂ ਦੇ ਲੱਗਦੇ ਨੇ ਜਿਹੜੇ ਪਿਆਰ ਨਾਲ ਜਾਂਦੇ ਨੇ।
ਇੱਕ ਗੱਲ ਹੋਰ ਕਹੀ ਕਿ ਮੈਂ ਅਮਰ ਸਿੰਘ ਚਮਕੀਲਾ ਕਰਕੇ ਨਿਹੰਗ ਸਿੰਘ ਸਜਿਆ।
ਹਾਂਜੀ, ਦੇਖੋ, ਜਦੋਂ ਆਹ ਚੀਜ਼ਾਂ ਮੈਂ ਸੁਣੀਆਂ ਉਹਨਾਂ ਨੂੰ, ਤਲਵਾਰ ਮੈਂ ਕਲਗੀ ਧਰ ਹਾਂ ਪਹਿਲਾਂ, ਮੈਂ ਤੀਰ ਸੱਚੀ ਸਰਕਾਰ ਦਾ ਹਾਂ। ਵਾਕਈ ਇਹ ਚੀਜ਼ਾਂ ਸਾਡੇ ਪਏ ਨਾ ਉਹਨਾਂ ਨੇ ਪਾਉਣੀਆਂ ਸੀ, ਅਮਰ ਸਿੰਘ ਚਮਕੀਲਾ ਨੇ ਨਿਹੰਗ ਸਿੰਘ ਸਜਣਾ ਸੀ, ਸਾਨੂੰ ਉਹਦੀ ਆਤਮਾ ਦੱਸਦੀ ਹੈ। ਮੈਂ ਇੱਥੇ ਆਸ਼ਕੀ ਕਰਨ ਨਹੀਂ ਆਇਆ, ਮੈਂ ਇੱਥੇ ਆਸ਼ਕੀ ਕਰਾਉਣ ਨਹੀਂ ਆਇਆ, ਮੈਂ ਸੁਨੇਹਾ ਲਾਉਣ ਆਇਆ ਵੀ ਜਿਹੜੀ ਉਹਦੀ ਆਤਮਾ ਅੱਜ ਵੀ ਕਹਿੰਦੀ ਹੈ ਨਾ, ਉਹ ਮੜੀ ਕਹਿੰਦੀ ਉਹਦੀ ਵੀ ਮੇਰੇ ਵਰਗੇ ਬਣ ਜਾਓ ਯਾਰ, ਸਿੰਘ ਸਾਜ ਜੋ, ਲੈ ਲਓ ਚੁੰਨੀਆਂ ਸਿਰਾਂ ਤੇ, ਅਸੀਂ ਕਰਨੀ ਲੜਾਈ ਹੁਣ ਚੱਲੀਆਂ। ਤਾਈਓ ਅੱਜ ਖਾਲਸੇ ਦੇ ਸਿਰ ਸੋਹੰਦੀਆਂ ਦਸਤਾਰਾਂ ਕੇਸਰੀ ਕਹਿੰਦੇ ਦੀ ਨਾ। ਪਰ ਦੁੱਖ ਐਸੀਆਂ ਰੂਹਾਂ ਦਾ, ਦੁੱਖ ਐਸੀਆਂ ਰੂਹਾਂ ਦਾ ਜਦੋਂ ਧਰਤੀ ਤੇ ਜਾਂਦੀ ਹੈ, ਪਰ ਧਰਤੀ ਤੇ ਜਾਣਾ ਸਭ ਨੇ ਆ। ਐਦਾਂ ਦੇ ਬਣ ਕੇ ਜਾਓ ਜਿਹੜਾ ਤੁਹਾਨੂੰ ਰਹਿੰਦੀ ਦੁਨੀਆ ਤੱਕ, ਜਿਵੇਂ ਸਰਦਾਰ ਅਮਰ ਸਿੰਘ ਚਮਕੀਲਾ ਨੂੰ ਸਲੂਟ ਵੱਜਦੇ ਨੇ, ਉਹਨਾਂ ਦੇ ਮੇਲੇ ਲੱਗਦੇ ਨੇ। ਕਿਸੇ ਦਾ ਮੇਲਾ ਨਹੀਂ ਇੱਕਣਾ ਲੱਗਿਆ ਨਾ ਲੱਗਣਾ। ਬੜਾ ਬਹੁਤ ਜਦੋਂ ਇਹਨਾਂ ਨੂੰ ਮੈਂ ਚੇਤੇ ਕਰਦਾ ਨਾ, ਸਰੀਰ ਖਤਮ ਹੋ ਜਾਂਦਾ, ਪ੍ਰਸ਼ਾਦਾ ਵੀ ਰਹਿ ਜਾਂਦਾ ਕਈ ਵਾਰੀ ਮੇਰੇ ਤੋਂ, ਪ੍ਰਸ਼ਾਦਾ ਨਹੀਂ ਛਕ ਹੁੰਦਾ। ਕਈ ਐਸੇ ਸਮੇਂ ਮੇਰੇ ਚੇਤੇ ਆ ਜਾਂਦੇ ਨੇ, ਮੈਂ ਭਾਈ ਸਾਹਿਬ ਨੂੰ ਚੇਤੇ ਕਰਕੇ ਬੈਰਾਗ ਵੀ ਛਿੜ ਜਾਂਦਾ ਮੇਰੀ ਅੱਖਾਂ 'ਚ। ਕਿਹੜੀ ਜੋੜੀ ਇੱਕਣਾ ਸ਼ਹੀਦ ਹੋਈ ਹੈ? ਕਿਹੜੀ ਜੋੜੀ ਹੈ ਜਿਹਦੀ ਇੱਕ ਜਗ੍ਹਾ ਤੇ ਮੜੀ ਬਣੀ ਹੋਵੇ? ਜੇ ਬਣੀ ਆ ਤਾਂ ਸਰਦਾਰ ਅਮਰ ਸਿੰਘ ਚੀਫ ਚਮਕੀਲਾ ਜੀ ਤਾਂ ਬੀਬਾ ਅਮਰਜੋਤ ਜੀ। ਪੜ੍ਹੀ ਲਿਖੀ ਸੂਝਵਾਨ, ਪਰ ਨਹੀਂ ਇਹੋ ਜਿਹੀ ਜੋੜੀ ਮਿਲਣੀ, ਨਹੀਂ ਇਹੋ ਜਿਹਾ ਦੁਨੀਆ ਤੇ ਗਾਇਕ ਆਉਣਾ। ਮੈਂ ਤਾਂ ਬਾਰ-ਬਾਰ ਇੱਕੋ ਗੱਲ ਕਹਿਣਾ ਵੀ ਸੱਚੇ ਪਾਤਸ਼ਾਹ, ਜਿੱਥੇ ਉਹ ਰੂਹ ਹੈ ਉਹਨੂੰ ਚੜ੍ਹਦੀ ਕਲਾ 'ਚ ਰੱਖੀ। ਪਰ ਪਰਿਵਾਰ ਅੱਜ ਦੇਖਦਾ ਵੀ ਅਸੀਂ ਤਾਂ ਕਹਿੰਦੇ ਸੀ ਵੀ ਇੱਥੇ ਕਿਹਨੇ ਆਉਣਾ, ਇੱਥੇ ਮੇਲੇ ਲੱਗਦੇ ਨੇ, ਮੜੀਆਂ ਤੇ ਮੇਲੇ ਉਹਨਾਂ ਦੇ ਲੱਗਦੇ ਨੇ ਜਿਹੜੇ ਪਿਆਰ ਨਾਲ ਜਾਂਦੇ ਨੇ।